Punjab ਦੇ ਅਨੇਕਾਂ ਹੀ ਨੌਜਵਾਨ ਜੋ ਵਿਦੇਸ਼ਾਂ ਦਾ ਰੁਖ ਕਰ ਚੁੱਕੇ ਨੇ। ਹਾਲਾਂਕਿ ਲਗਾਤਾਰ ਇਹ ਤੋੜ ਜਿਹੜੀ ਹੈ punjabi ਨੌਜਵਾਨਾਂ ਨੂੰ ਲੱਗੀ ਹੋਈ ਹੈ ਤੇ ਵਿਦੇਸ਼ ਜਾ ਰਹੇ ਨੇ, ਪਰ ਇਸ ਦੇ ਵਿਚਾਲੇ ਲਗਾਤਾਰ ਏਜੰਟਾਂ ਦੇ ਵੱਲੋਂ punjabi ਨੌਜਵਾਨਾਂ ਨੂੰ ਧੋਖਾਧੜੀ ਦਾ ਸ਼ਿਕਾਰ ਵੀ ਬਣਾਇਆ ਜਾ ਰਿਹਾ ਹੈ। ਇਸੇ ਹੀ ਤਰ੍ਹਾਂ ਇੱਕ ਹੋਰ ਮਾਮਲਾ ਸਾਹਮਣੇ ਆਇਆ। ਦਿੱਲੀ ਤੋਂ ਆਸਟ੍ਰੇਲੀਆ ਜਾਣ ਦੇ ਲਈ ਨਿਕਲੇ 3 punjabi ਨੌਜਵਾਨਾਂ ਨੂੰ ਈਰਾਨ ਦੇ ਵਿੱਚ ਰੁਕਾਉਣ ਦੇ ਬਹਾਨੇ ਏਜੰਟਾਂ ਦੇ ਵੱਲੋਂ ਅਗਵਾ ਕਰ ਲਿਆ ਗਿਆ। ਹੁਣ ਇਹ ਨੌਜਵਾਨ ਅਗਵਾਕਾਰਾਂ ਦੇ ਕਬਜ਼ੇ ਦੇ ਵਿੱਚ ਨੇ ਅਤੇ ਉਹਨਾਂ ਦੇ ਪਰਿਵਾਰਾਂ ਤੋਂ ਛੱਡਣ ਦੇ ਬਦਲੇ ਕਰੋੜਾਂ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਹੈ। ਫਿਰੌਤੀ ਦੀ ਰਕਮ ਪਾਕਿਸਤਾਨੀ ਬੈਂਕ ਖਾਤਿਆਂ ਦੇ ਵਿੱਚ ਜਮ੍ਹਾਂ ਕਰਵਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ। ਪੀੜਤ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਧੂਰੀ ਸ਼ਹਿਰ ਦਾ ਰਿਹਾਇਸ਼ੀ ਹੁਸਨਪ੍ਰੀਤ ਸਿੰਘ, ਨਵਾਂ ਸ਼ਹਿਰ ਦਾ ਜਸਪਾਲ ਸਿੰਘ ਤੇ ਹੁਸ਼ਿਆਰਪੁਰ ਦਾ mpamritpalsingh ਸ਼ਾਮਿਲ ਹੈ। ਦੂਜੇ ਪਾਸੇ ਹੁਸ਼ਿਆਰਪੁਰ ਪੁਲਿਸ ਨੇ ਇੱਕ ਔਰਤ ਸਮੇਤ 3 ਟਰੈਵਲ ਏਜੰਟਾਂ ਖਿਲਾਫ ਕੇਸ ਵੀ ਦਰਜ ਕਰ ਲਿਆ ਹੈ। ਟਰੈਵਲ ਏਜੰਟ ਧੀਰਜ ਕਮਲ ਤੇ ਇੱਕ ਔਰਤ ਸਮੇਤ ਦੋਸ਼ੀਆਂ ਖਿਲਾਫ ਅਗਵਾ ਤੇ ਧਮਕੀ ਦੇਣ ਦਾ ਮਾਮਲਾ ਦਰਜ ਕੀਤਾ ਗਿਆ। ਪਰਿਵਾਰ ਨੇ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਵੀ ਸੰਪਰਕ ਕੀਤਾ ਹੈ। ਪੰਜਾਬ ਦੇ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਵਿਦੇਸ਼ ਮੰਤਰਾਲੇ ਰਾਹੀਂ ਈਰਾਨ ਦੇ ਵਿੱਚ ਅਗਵਾ ਹੋਏ punjabi ਨੌਜਵਾਨਾਂ ਨੂੰ ਸੁਰੱਖਿਅਤ ਵਾਪਸ ਲਿਆਉਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਦੱਸਿਆ ਕਿ ਈਰਾਨ ਦੇ ਵਿੱਚ ਸਥਿਤੀ ਭਾਰਤੀ ਦੂਤਵਾਸ ਨੌਜਵਾਨਾਂ ਦੀ ਰਿਹਾਈ ਤੇ ਕਾਫੀ ਨੇੜੇ ਹੈ ਅਤੇ ਉਮੀਦ ਹੈ ਕਿ ਜਲਦੀ ਚੰਗੀ ਖਬਰ ਮਿਲੇਗੀ। ਉਹਨਾਂ ਮਾਪਿਆਂ ਨੂੰ ਬੇਨਤੀ ਕਰਦੇ ਹੋਏ ਉਹਨਾਂ ਕਿਹਾ ਕਿ ਆਪਣੇ ਬੱਚਿਆਂ ਨੂੰ ਗਲਤ ਤਰੀਕੇ ਦੇ ਨਾਲ ਵਿਦੇਸ਼ ਨਾ ਭੇਜੋ। ਹੁਸ਼ਿਆਰਪੁਰ ਵਾਸੀ ਗੁਰਦੀਪ ਕੌਰ ਨੇ ਦੱਸਿਆ ਕਿ ਉਸ ਦਾ ਪੁੱਤਰ 25 ਅਪ੍ਰੈਲ ਨੂੰ ਘਰੋਂ ਨਿਕਲਿਆ ਸੀ। ਦਿੱਲੀ ਦੇ ਵਿੱਚ ਉਸੇ ਏਜੰਟ ਰਾਹੀਂ ਹੋਰ 2 ਨੌਜਵਾਨਾਂ ਦੀ ਆਸਟ੍ਰੇਲੀਆ ਜਾਣ ਵਾਲੇ ਸਨ। ਦਿੱਲੀ ਦੇ ਵਿੱਚ ਉਹ ਹੋਟਲ ਬੁੱਕ ਕਰਵਾਇਆ ਗਿਆ ਸੀ ਅਤੇ 26 ਅਪ੍ਰੈਲ ਨੂੰ ਉਡਾਣ ਹੋਣੀ ਸੀ, ਪਰ ਏਜੰਟ ਨੇ ਫਲਾਈਟ ਰੱਦ ਕਰਵਾ ਦਿੱਤੀ। ਫਿਰ 29 ਅਪ੍ਰੈਲ ਦੀ ਫਲਾਈਟ ਦੀ ਰੱਦ ਕਰਵਾਈ ਗਈ। ਏਜੰਟ ਨੇ ਕਿਹਾ ਕਿ ਦਿੱਲੀ ਤੋਂ ਆਸਟ੍ਰੇਲੀਆ ਸਿੱਧੀ ਫਲਾਈਟ ਨਹੀਂ ਹੁੰਦੀ, ਇਸ ਦੇ ਲਈ ਈਰਾਨ ਰਾਹੀਂ ਰੁਕ ਕੇ ਜਾਣਾ ਪਵੇਗਾ। ਈਰਾਨ ਦੇ ਵਿੱਚ ਇੱਕ ਰਾਤ ਰੁਕਣ ਦੀ ਗੱਲ ਕੀਤੀ ਗਈ, ਉੱਥੇ ਹੋਟਲ ਵੀ ਬੁੱਕ ਕਰਵਾਇਆ ਗਿਆ ਸੀ। ਫਿਰ ਕਿਹਾ ਗਿਆ ਕਿ ਉੱਥੇ ਬਾਅਦ ਨੌਜਵਾਨਾਂ ਨੂੰ ਆਸਟ੍ਰੇਲੀਆ ਪਹੁੰਚਾ ਦਿੱਤਾ ਜਾਵੇਗਾ। ਜਦੋਂ ਨੌਜਵਾਨ ਈਰਾਨ ਉਤਰਿਆ ਤਾਂ ਉਸਨੇ ਆਪਣੀ ਮਾਂ ਨੂੰ ਫੋਨ ਕਰਕੇ ਕਿਹਾ ਕਿ ਟੈਕਸੀ ਵਾਲਾ ਆ ਗਿਆ ਸੀ, ਉਹਨਾਂ ਨੇ ਖਾਣਾ ਪੀਣਾ ਕਰ ਲਿਆ ਸੀ। ਉਸਨੇ ਉਹੀ ਗੱਲ ਕੀਤੀ ਜੋ ਏਜੰਟ ਨੇ ਉਸ ਨੂੰ ਕਹੀ ਸੀ। ਫਿਰ 3 ਵਜੇ ਫਿਰ ਫੋਨ ਕਰਾਂਗਾ, ਪਰ ਬਾਅਦ ਦੇ ਵਿੱਚ ਪੁੱਤ ਨੇ ਮਾਂ ਨੂੰ ਦੱਸਿਆ ਕਿ ਉਹਨਾਂ ਨੂੰ ਗਲਤ ਥਾਂ ਲਿਜਾਇਆ ਜਾ ਰਿਹਾ ਹੈ ਅਤੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਹੈ ਕਿ ਇਹ ਮੰਗ ਤੀਜੇ ਨੌਜਵਾਨ ਦੇ ਫੋਨ ਤੋਂ ਕੀਤੀ ਜਾ ਰਹੀ ਹੈ, ਕਿਉਂਕਿ 2 ਨੌਜਵਾਨਾਂ ਕੋਲ ਆਈਫੋਨ ਸੀ। ਪਹਿਲਾਂ 55 ਲੱਖ, ਫਿਰ ਕਰੋੜਾਂ ਦੀ ਮੰਗ ਕੀਤੀ ਜਾ ਰਹੀ ਸੀ, ਤਾਂ ਹੁਣ ਕਹਿ ਰਹੇ ਨੇ ਕਿ 55 ਲੱਖ ਰੁਪਏ ਦੇ ਦਿਓ। ਜਦੋਂ ਪੁੱਛਿਆ ਗਿਆ ਕਿ ਪੈਸੇ ਕਿੱਥੇ ਪਾਉਣੇ ਨੇ ਤਾਂ ਜਵਾਬ ਮਿਲਿਆ ਕਿ ਜਿਹੜੇ ਬੈਂਕ ਖਾਤੇ ਦਿੱਤੇ ਗਏ ਨੇ ਉਹਨਾਂ ਦੇ ਵਿੱਚ ਜਮ੍ਹਾਂ ਕਰਵਾਓ, ਪਰ ਜਾਂਚ ਤੋਂ ਬਾਅਦ ਪਤਾ ਲੱਗਾ ਕਿ ਖਾਤੇ ਪਾਕਿਸਤਾਨੀ ਨੰਬਰ ਦੇ ਨਾਲ ਜੁੜੇ ਹੋਏ ਨੇ। ਉਹਨਾਂ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਸੰਸਦ ਰਾਜ ਕੁਮਾਰ ਚੱਬੇਵਾਲ ਅਤੇ ਕੁਲਦੀਪ ਸਿੰਘ ਧਾਲੀਵਾਲ ਨੇ ਭਰੋਸਾ ਦਿੱਤਾ ਹੈ ਕਿ ਭਾਰਤੀ ਐਮਬੈਸੀ ਦੇ ਨਾਲ ਗੱਲਬਾਤ ਕਰਾਂਗੇ, ਪਰ ਅਜੇ ਤੱਕ ਇਸ ਦੇ ਵੱਲ ਕੋਈ ਕਾਰਵਾਈ ਨਹੀਂ ਹੋਈ। ਉਹ ਸਿਰਫ ਇੱਕ ਹੀ ਗੁਜ਼ਾਰਿਸ਼ ਕਰਦੇ ਨੇ ਕਿ ਉਹਨਾਂ ਦੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਸੁਰੱਖਿਅਤ ਭਾਰਤ ਵਾਪਸ ਲਿਆਂਦਾ ਜਾਵੇ।